ਹਲਕਾ Khemkaran ਦੇ ਅਧੀਨ ਪੈਂਦੇ ਕਸਬਾ ਖਾਲੜਾ ਦੇ ਗੁਰਦੁਆਰਾ ਭਾਈ ਜਗਤਾ ਜੀ ਦੇ ਨਜ਼ਦੀਕ ਪੈਂਦੀ ਇੱਕ ਗਲੀ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਗੁਟਕਾ ਸਾਹਿਬ ਦੇ ਫਟੇ ਹੋਏ ਅੰਗ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਸ਼ਰਾਰਤੀ ਅਨਸਰ ਦੇ ਵੱਲੋਂ ਗੁਟਕਾ ਸਾਹਿਬ ਦੇ ਅੰਗਾਂ ਨੂੰ ਪਾੜ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਅਤੇ ਗਲੀ ਦੇ ਵਿੱਚ ਸੁੱਟ ਦਿੱਤਾ ਗਿਆ। ਇਸੇ ਦੌਰਾਨ ਸਿੱਖ ਜਥੇਬੰਦੀਆਂ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪਿੰਡ ਖਾਲੜਾ ਦੇ ਰਹਿਣ ਵਾਲੇ ਯਾਦਵਿੰਦਰ ਸਿੰਘ ਨੇ ਦੱਸਿਆ, ਉਸ ਦਾ ਬੇਟਾ ਰਣਜੀਤ ਸਿੰਘ ਟਿਊਸ਼ਨ ਤੋਂ ਵਾਪਸ ਆ ਰਿਹਾ ਸੀ। ਉਸ ਨੂੰ ਗਲੀ ਦੇ ਵਿੱਚ ਗੁਟਕਾ ਸਾਹਿਬ ਦੇ ਫਟੇ ਹੋਏ ਅੰਗ ਦਿਖਾਈ ਦਿੱਤੇ। ਇਸ ਤੋਂ ਬਾਅਦ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਪਹੁੰਚ ਕੀਤੀ ਅਤੇ ਗ੍ਰੰਥੀ ਨੂੰ ਇਸ ਦੇ ਬਾਰੇ ਜਾਣੂ ਕਰਵਾਇਆ। ਦੂਸਰੇ ਪਾਸੇ ਐਸਐਚਓ ਮੌਕੇ ਤੇ ਪਹੁੰਚੇ ਨੇ।
ਰਣਜੀਤ ਸਿੰਘ।
ਫਾਦਰ ਸਾਹਿਬ ਦਾ ਨਾਮ?
ਯਾਦਵਿੰਦਰ ਸਿੰਘ।
ਪਿੰਡ ਕਿਹੜਾ ਹੈ?
ਖਾਲੜਾ।
ਤੇ ਆ ਜਿਹੜੇ ਗੁਟਕਾ ਸਾਹਿਬ ਦੀ ਅ, ਜਿਹੜੇ ਅੰਗ ਮਿਲੇ ਆ, ਕਿੱਥੋਂ ਮਿਲੇ ਆ?
ਉਹ ਗਲੀ ਆ, ਗਟਰ ਦੇ ਉੱਤੇ ਪਏ ਸੀ, ਉੱਥੋਂ ਮੈਨੂੰ ਮਿਲੇ ਆ ਤੇ ਮੈਂ ਅੰਗ ਹੈਗੇ ਸੀ ਵੀ ਸੱਤ ਅੱਠ ਅੰਗ ਹੈਗੇ ਸੀ।
ਅੱਛਾ, ਕਿੰਨੇ ਕੁ ਸੀਗੇ ਅੰਗ? ਪਤਾ ਕਿਹੜੇ ਗੁਟਕਾ ਸਾਹਿਬ ਦੇ ਆ?
ਸੁਖਮਨੀ ਸਾਹਿਬ ਦੇ।
ਅੱਛਾ, ਤੇ ਫਿਰ ਉਹ ਅੰਗਾਂ ਦਾ ਤੁਸੀਂ ਕੀ ਕੀਤਾ?
ਮੈਂ ਗੁਰਦੁਆਰੇ ਦੇ।
ਕਿਹੜੇ ਗੁਰਦ ਕਿਹੜੇ ਗੁਰਦੁਆਰਾ ਸਾਹਿਬ?
ਤੁਹਾਨੂੰ ਕਿੱਦਾਂ ਪਤਾ ਲੱਗਾ?
ਇੱਕ ਮਿੰਟ।
ਹਾਂਜੀ, ਬਾਬਾ ਭਾਈ ਜਗਤਾ ਜੀ।
ਕਿਹੜੇ ਗੁਰਦੁਆਰਾ ਸਾਹਿਬ ਦੇ ਕੇ? ਅੱਛਾ, ਤੇ ਉਹ ਤੋਂ ਉਹ ਤੋਂ ਬਾਅਦ ਤੁਸੀਂ ਅ, ਬਾਬਾ ਜੀ ਨੂੰ ਦੱਸਿਆ ਤੇ ਮੁੜ ਕੇ ਫਿਰ ਪੁਲਿਸ ਆਈ ਆ?
ਹਾਂਜੀ, ਤੇ ਬਾਬਾ ਜੀ ਵੀ ਆਏ ਤੇ ਉਹਨਾਂ ਨੂੰ ਵੀ ਲੱਭੇ ਸੀ ਇੱਥੋਂ।
ਅੱਛਾ, ਕਿੰਨੇ ਕੁ ਅੰਗ ਜਿਹੜੇ ਆ ਬਾਅਦ ਵਿੱਚੋਂ ਫੇਰ ਜਿਹੜੇ ਲੱਭੇ?
ਇਹ ਵੀ ਟੋਟਲ ਅੰਗ ਪੰਦਰਾਂ ਸੋਲਾਂ ਹੈਗੇ ਆ।
ਤੁਸੀਂ ਕਿਹੜੇ ਕੰਮ ਨੂੰ ਜਾ ਰਹੇ ਜਦੋਂ ਤੁਹਾਨੂੰ ਮਿਲੇ?
ਮੈਂ ਟਿਊਸ਼ਨੋਂ ਵਾਪਸ ਆ ਰਿਹਾ।
ਕਿੰਨੇ ਕੁ ਵਜੇ ਦੀ ਗੱਲ ਹੈ?
ਛੇ ਵਜੇ ਦੀ।
ਕੀ ਨਾਂ ਜੀ ਵੀਰ ਜੀ?
ਯਾਦਵਿੰਦਰ ਸਿੰਘ ਜੀ।
ਪਿੰਡ ਕਿਹੜਾ ਜੀ?
ਖਾਲੜਾ ਜੀ। ਮੁੰਡਾ ਮੇਰਾ ਤਕ- ਚਾਰ ਕੁ ਵਜੇ ਟਿਊਸ਼ਨ ਜਾਂਦਾ ਤੇ ਟਿਊਸ਼ਨੋਂ ਆਉਂਦਾ ਛੇ ਕੁ ਵਜੇ ਤੇ ਇਹ ਮਹਾਰਾਜ ਦੇ ਅੰਗ ਫੜ ਕੇ ਲਈ ਫਿਰਦਾ ਸੀ ਤੇ ਆਂਦਾ, ਪਾਪਾ ਜੀ, ਅੰਗ ਹੈ ਆਪਣੇ ਕੋਲ।
ਜੀ। ਜੀ। ਕਿਹੜੇ ਗੁਟਕਾ ਸਾਹਿਬ ਦੇ ਸੀਗੇ?
ਇਹ ਸੁਖਮਨੀ ਸਾਹਿਬ ਦੇ।
ਅੱਛਾ, ਤੇ ਫਿਰ ਉਹਨਾਂ ਅੰਗਾਂ ਦਾ ਕੀ ਕੀਤਾ ਜਿਹੜੇ?
ਉਹ ਮੈਂ ਕਿਹਾ ਵੀ ਪੋਤਾ ਤੂੰ ਗੁਰਦੁਆਰਾ ਸਾਹਿਬ ਫੜਾਇਆ ਬਾਬਾ ਬਾਬਾ ਬਿੱਟੂ ਜੀ ਨੂੰ।
ਅੱਛਾ ਜੀ।
ਉਹ ਉਹਨਾਂ ਨੂੰ ਫੜਾਇਆ ਤੇ ਮੁੜ ਕੇ ਚਲੋ ਉਹਨਾਂ ਗਾਂਹ ਫੋਨ ਕੀਤਾ, ਪਤਾ ਨਹੀਂ ਕਿਹਨੂੰ ਕੀਤਾ, ਕਿਹਨੂੰ ਨਹੀਂ ਕੀਤਾ।
ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ, ਇਸ ਮਾਮਲੇ 'ਚ ਆਈ ਹੈ?
ਆਈ ਹੈ ਜੀ ਥਾਣੇ, ਇੱਥੇ ਖਾ- ਗੁਰਦੁਆਰਾ ਸਾਹਿਬ ਆ ਕੇ ਤੇ ਇੱਥੇ ਮੌਕਾ ਵੇਖਣ ਦੇ।
ਵੇਖੋ, ਪਹਿਲਾਂ ਵੀ ਨਾ ਖਾਲੜੇ ਦੇ ਵਿੱਚ ਅੰਗ ਬਰਾਮਦ ਹੋਏ ਸੀ, ਗਲੀਆਂ ਨਾ- ਨਾਲੀਆਂ ਦੇ ਵਿੱਚ ਰੁਲੇ ਫਿਰਦੇ। ਕੀ ਮੰਗ ਕਰਨਾ ਚਾਹੋ? ਕਿਉਂਕਿ ਮੈਂ ਅੰਗਾਂ ਦੀ ਇਸ ਤਰ੍ਹਾਂ ਬੇਅਦਬੀ ਕਰਨਾ ਵੀ ਇੱਕ ਵੱਡਾ ਅਪਰਾਧ ਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅ, ਗੁਟਕਾ ਸਾਹਿਬ ਦੇ ਜਿਹੜੇ ਅੰਗ ਪਾੜ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ, ਕੀ ਮੰਗ ਕਰਦੇ ਜੋ?
ਅਸੀਂ ਜੀ ਇਹਦੇ ਜਿਹੜੇ ਦੋਸ਼ੀ ਉਹਨਾਂ ਨੂੰ ਬਿਲਕੁਲ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਆ।
ਮੇਰਾ ਨਾਮ ਸੁਖਦੇਵ ਸਿੰਘ ਆ।
ਹੂੰ। ਕੀ ਜਿਹੜਾ ਗੁਟਕਾ ਸਾਹਿਬ ਦੇ ਜਿਹੜੇ ਆ ਅੰਗ ਜਿਹੜੇ ਫਾੜੇ ਗਏ, ਬੇਅਦਬੀ ਕੀਤੀ ਗਈ ਹੈ, ਕੀ ਮਾਮਲਾ ਸਾਰਾ?
ਗੁਰਦੁਆਰਾ ਭਾਈ ਜਗਤਾ ਜੀ ਸੇਵਾ ਕਰਦੇ ਆ। ਮਾਮਲਾ ਇੱਦਾਂ ਜੀ, ਅਸੀਂ ਰਹਿਰਾਸ ਸਾਹਿਬ ਕਰਕੇ ਆਪਣਾ
ਹੂੰ।
ਹਾਂਜੀ।
ਤੇ ਗੁਰਦੁਆਰਾ ਸਾਹਿਬ ਆਪਣੀ ਸੇਵਾ ਕਰਦੇ ਹਾਂ।
ਜੀ।
ਇੱਕ ਬੱਚਾ ਆਇਆ, ਉਹ ਟਿਊਸ਼ਨ ਪੜ੍ਹ ਕੇ ਆਇਆ ਸੀ ਤੇ ਗਲੀ ਦੇ ਵਿੱਚੋਂ ਉਹਨੂੰ ਅੰਗ ਦਿਸੇ ਗੁਟਕਾ ਸਾਹਿਬ ਦੇ, ਉਹ ਇਕੱਠੇ ਕਰਕੇ ਲੈ ਆਇਆ।
ਜੀ। ਕਿੰਨੇ ਅੰਗ ਸੀਗੇ ਬਾਬਾ ਜੀ?
ਪੰਦਰਾਂ ਸੋਲਾਂ ਆ ਗਏ।
ਹੂੰ।
ਓਕੇ।
ਫਿਰ ਬਾਅਦ ਦੇ ਵਿੱਚ ਅਸੀਂ ਉਹ ਗਲੀ 'ਚ ਗਏ ਆ, ਸਾਨੂੰ ਛੋਟੇ ਛੋਟੇ ਟੁਕੜੇ ਫਿਰ ਉਹਦੇ ਜਿਹੜੇ ਸੜੇ ਉਹ ਲੱਭੇ,
ਜੀ।
ਹੂੰ।
ਜੀ।
ਉਹ ਲੈ ਕੇ ਤੇ ਅਸੀਂ ਰਾਜਬਾਨ ਕਰਤੇ ਗੁਰਦੁਆਰਾ ਸਾਹਿਬ।
ਤੇ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ, ਪੁਲਿਸ ਨੂੰ ਇਤਲਾਹ ਦਿੱਤੀ।
ਪੁਲਿਸ ਪਹੁੰਚੀ ਹੈ ਮੌਕੇ ਤੇ?
ਹਾਂਜੀ, ਪਹੁੰਚੀ।
ਕੀ ਮੰਗ ਕਰਦੇ ਜੋ?
ਮੰਗ ਇਨਸਾਫ ਹੀ, ਜਿਹਨੇ ਵੀ ਇਹ ਕੰਮ ਕੀਤਾ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਕਿ ਆਉਣ ਵਾਲੇ ਸਮੇਂ 'ਚ ਹੋਰ ਕੋਈ ਨਾ ਕਰੇ।
ਹੂੰ।
ਸਰ, ਖਾਲੜੇ ਦੇ ਵਿੱਚ ਤੁਸੀਂ ਭਾਈ ਜਗਤਾ ਜੀ ਦੇ ਗੁਰਦੁਆਰਾ ਸਾਹਿਬ ਖੜੇ ਜੋ, ਸੁਖਮਨੀ ਸਾਹਿਬ ਦੇ ਅੰਗ ਅ, ਜਿਹੜੇ ਆ ਬੇਅਦਬੀ ਕੀਤੀ ਆ ਉਹਨਾਂ ਦੀ ਤੇ ਗਲੀਆਂ ਦੇ ਵਿੱਚ ਮਿਲੇ ਆ, ਕੀ ਮੈਟਰ ਹੈ ਸਰ ਸਾਰਾ ਤੁਸੀਂ ਆਏ ਜੋ ਮੌਕੇ ਤੇ?
ਦੇਖੋ ਜੀ, ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਗੁਰ- gurdwara ਭਾਈ ਜਗਤਾ ਜੀ ਦੇ ਲਾਗੇ ਗਲੀ ਇੱਕ ਘਾਟੀ ਵਾਲੀ ਗਲੀ ਵੱਜਦੀ ਹੈ ਖਾਲੜੇ ਦੇ ਵਿੱਚ। ਉੱਥੇ ਗਲੀ ਦੇ ਵਿੱਚ ਇੱਕ ਬੱਚੇ, ਛੋਟੇ ਬੱਚੇ ਨੂੰ ਸ਼ਾਮ ਨੂੰ ਕੋਈ ਸੱਤ ਸਾਢੇ ਸੱਤ ਵਜੇ ਕੋਈ ਬੱਚ- ਅ, ਪੱਤਰੇ ਮਿਲੇ ਸੀ ਉਹਦੇ ਗੁਟਕਾ ਸਾਹਿਬ ਦੇ, ਸੁਖਮਨੀ ਸਾਹਿਬ ਦੇ, ਜਿਹੜੇ ਉਹ ਬੱਚੇ ਨੇ ਲਿਆ ਕੇ ਗੁਰਦੁਆਰਾ ਸਾਹਿਬ ਦੇ ਦਿੱਤੇ ਗ੍ਰੰਥੀ ਸਿੰਘ ਨੂੰ। ਅਤੇ ਉਸ ਦੇ ਸੰਬੰਧ ਵਿੱਚ ਅਸੀਂ ਮੌਕੇ 'ਤੇ ਆਏ ਸੀ, ਮੌਕਾ ਦੇਖਿਆ ਅਤੇ ਆਪਣਾ ਵੇਖ ਕੇ ਆਪਣੇ ਅ, ਗ੍ਰੰਥੀ ਸਾਹਿਬ ਦੇ ਨਾਲ ਅਸੀਂ ਅ, ਗੱਲਬਾਤ ਕੀਤੀ ਆ ਅਤੇ ਇਹਨਾਂ ਦਾ ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਆ ਉਹ ਕਰਕੇ ਪਰਚਾ ਦਰਜ ਕਰਕੇ ਇਹਦੇ ਆਪਾਂ ਤਫਤੀਸ਼ ਜਿਹੜੀ ਅਮਲ 'ਚ ਲਿਆਵਾਂਗੇ। ਜਿਹੜੇ ਵੀ ਕੋਈ ਦੋਸ਼ੀ ਹੋਣਗੇ ਇਸ 'ਤੇ ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਸਰ, ਕੁਝ ਅੰਗ ਗਲੀ ਦੇ ਵਿੱਚ ਮਿਲੇ ਆ ਜਿੱਥੇ ਅ, ਸਾੜੇ ਵੀ ਗਏ ਆ, ਅੰਗਾਂ ਨੂੰ ਦੇਖਿਆ ਗਿਆ, ਉਹਨਾਂ ਨੂੰ ਅ- ਅਗਨੀ ਵੀ ਲਗਾਈ ਗਈ ਆ ਤੇ ਕੁਝ ਅੰਗ ਕਿਸੇ ਦੀ ਹਵੇਲੀ ਚੋਂ ਵੀ ਮਿਲੇ ਆ, ਉਹ ਉਹ ਸਰ ਕਿਹਨਾਂ ਦੇ ਬਰਾਮਦ ਹੋਏ ਆ?
ਉਹ ਇੱਕ ਜਗੀਰ ਸਿੰਘ ਅ, ਹੈਗੇ ਨੇ, ਉਹਨਾਂ ਦੀ ਗ- ਹਵੇਲੀ ਆ। ਹਵੇਲੀ ਦੇ ਵਿੱਚੋਂ ਉਹਨਾਂ ਨੇ ਦੇਖੇ ਸੀ, ਕੋਈ ਅੰਗ ਮਿਲੇ ਸੀ ਉਹਨਾਂ ਨੂੰ ਸਵੇਰੇ, ਪਰ ਉਹਨਾਂ ਨੇ ਸਾਨੂੰ ਇਤਲਾਹ ਨਹੀਂ ਦਿੱਤੀ। ਇਹ ਤੇ ਸ਼ਾ ਇਹ ਸਵੇਰ ਦਾ ਵਕਤ ਦੀ ਗੱਲ ਆ। ਹੁਣ ਸ਼ਾਮ ਨੂੰ ਜਿਹੜੇ ਆ ਉਹ ਗਲੀ ਦੇ ਵਿੱਚੋਂ ਇੱਕ ਬੱਚੇ ਨੂੰ ਮਿਲਿਆ, ਉਹਨਾਂ ਲਿਆ ਕੇ ਗੁਰਦੁਆਰੇ ਦੇ ਦਿੱਤੇ। ਉਹ ਅਸੀਂ ਉਸ ਦੇ ਸੰਬੰਧ ਵਿੱਚ ਤਫਤੀਸ਼ ਕਰ ਰਹੇ ਹਾਂ, ਜੋ ਵੀ ਬਣਦੀ ਕਾਰਵਾਈ ਆ ਕਰਕੇ ਪਰਚਾ ਦਰਜ ਕਰਾਂਗੇ ਤੇ ਜਿਹੜੇ ਕੋਈ ਦੋਸ਼ੀ ਪਾਏ ਜਾਣਗੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਾਂਗੇ।